ਹੁਣ ਸਾਡੇ ਜਿੰਮ ਦਾ ਬਿੱਲ ਕੱਟਿਆ ਹੋਇਆ, ਮੀਟਰ ਕੱਟਿਆ ਹੋਇਆ। ਹੁਣ ਮੁੰਡੇ ਨਹਾਉਂਦੇ ਆ ਸਰਕਾਰੀ ਟੂਟੀ 'ਤੇ ਜਾ ਕੇ ਨਹਾਉਂਦੇ ਪਰੇ ਬਈ ਮੰਡੀ 'ਚ।
ਲਾਈਟ ਹੀ ਨਹੀਂ ਜਿਮ 'ਚ?
ਲਾਈਟ ਹੀ ਹੈ ਨਹੀਂ ਜਿੰਮ 'ਚ ਭਾਈ, ਮੀਟਰ ਕੱਟਿਆ ਹੋਇਆ ਉੱਥੋਂ। ਜਦੋਂ ਜਿੰਮ ਦੇ ਵਿੱਚ ਭਾਈ ਮੈਂ ਲੱਗਾ ਸੀ ਫੀਸ 'ਤੇ ਪਹਿਲੇ, ਮੈਂ 3000 ਮਹੀਨੇ ਫੀਸ 'ਤੇ ਲੱਗਾ ਸੀ ਮੈਂ ਉੱਥੇ।
ਹੂੰ।
ਇਹਨਾਂ ਨੂੰ ਮੈਂ ਰੁਪਈਆ 25 25 30 30 ਹਜ਼ਾਰ ਰੁਪਈਆ ਮਹੀਨੇ ਦਾ ਫੀਸ ਦਿੰਦਾ ਰਿਹਾ ਉੱਥੇ। ਭਾਈ ਮੈਂ ਤਾਂ ਕਹਿੰਦਾ ਮੈਨੂੰ ਫੋਨ ਸਿੱਧਾ ਕਰ ਦੇਣ ਭਾਵੇਂ, ਜਿਹੜੀ ਗੱਲ ਸਿੱਧੀ ਮੈਂ ਮੂੰਹ 'ਤੇ ਕਹੂੰਗਾ ਭਾਈ ਇਹਨਾਂ ਦੇ।
ਸਕੂਲ ਵਾਲੇ
ਪਿੰਡ ਵਾਲੇ ਸਰਪੰਚਾਂ ਨੇ ਪਤਾ ਕੀ ਕੀਤਾ ਆਣ ਕੇ, ਗਰਾਊਂਡ ਕਹਿੰਦੇ ਉੱਚੀ ਕਰਨੀ ਆ, ਛੱਪੜ ਦੀ ਰੇਤਾ ਮਿੱਟੀ ਲਿਆ ਕੇ ਵਿੱਚ ਸੱਟਤੀ ਗਰਾਊਂਡ 'ਤੇ ਭਾਜੀ, ਬਿਨਾਂ ਲੜਾਈ ਲੈਣ ਦੇ ਸਾਡੇ ਨਾਲ। ਅਤੇ ਮੈਂ ਉਹ ਮੁੰਡੇ ਨੂੰ ਦੱਸਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਮੈਂ ਟੀਕੇ ਕਿਹੜੇ ਲਾਏ ਸੀ?
ਹਾਂ।
ਮੈਂ ਕਿਹਾ ਤੇਰੇ ਦੋ ਮੁੰਡੇ, ਤੇਰੇ ਦੋਵਾਂ ਮੁੰਡੇ ਟੀਕੇ ਲਵਾ ਦਿੰਦਾ ਮੈਂ, ਉਹਨਾਂ ਗਰਾਊਂਡ 'ਚ ਵਾੜ ਦੇ।
ਹੋਰ ਜੱਗੇ ਭਰਾ, ਕੀ ਹਾਲ ਚਾਲ?
ਭਾਈ ਸਤਿ ਸ਼੍ਰੀ ਅਕਾਲ ਭਾਈ। ਠੀਕ ਆ ਭਾਈ, ਤੂੰ ਸੁਣਾ?
ਠੀਕ ਠਾਕ ਸਿਹਤ?
ਹਾਂਜੀ ਠੀਕ ਠਾਕ ਭਾਈ।
ਤੁਹਾਡਾ ਪਿੰਡ ਹੀ ਬੜਾ ਵੱਡਾ ਯਾਰ।
ਪਿੰਡ ਭਾਈ 8-10 ਗੁਰਦੁਆਰੇ ਆ।
ਇੰਨੇ ਗੁਰਦੁਆਰੇ ਕਿੱਦਾਂ?
ਹਾਂਜੀ, ਇੰਨੇ ਗੁਰਦੁਆਰੇ ਭਾਈ, ਹੁਣ ਆਪਣਾ ਆਪਣਾ ਬਣਾਇਆ ਸਾਰਿਆਂ ਨੇ।
ਅੱਛਾ।
ਹਾਂਜੀ ਭਾਈ, ਆਹ ਦੋ ਗੁਰਦੁਆਰੇ ਆਹ ਵੀ ਨਾਲ ਹੀ ਆ। ਆਹ ਭਾਈ ਚਾਚੇ ਦਾ ਮੁੰਡਾ ਵਾ।
ਹਾਂ। ਅੱਛਾ ਅੱਛਾ ਅੱਛਾ।
ਆਹ ਭਾਈ ਇੱਕ ਆਹ ਗੁਰਦੁਆਰਾ, ਇੱਕ ਨਾਲ ਹੀ ਪਰਲੇ ਬੰਨੇ। ਹਾਂਜੀ ਹਾਂਜੀ, 8-9 ਗੁਰਦੁਆਰੇ ਆ ਬਈ ਪਿੰਡ ਆਪਣੇ।
ਯਾਰ ਇੰਨੇ ਗੁਰਦੁਆਰੇ ਦੀ ਸਾਂਭ ਸੰਭਾਲ ਫਿਰ? ਨਹੀਂ ਨਹੀਂ, ਜਿਹੜੀ ਆਪਣੀ ਸਾਂਭ ਸੰਭਾਲ ਫਿਰ ਇੰਨੇ ਗੁਰਦੁਆਰਿਆਂ ਦੀ ਹਨਾ, ਕਿੱਦਾਂ?
ਹਾਂਜੀ, ਇਹ ਆਪਣੋ ਆਪਣੀ ਜਿੱਦਾਂ ਹੁਣ ਇੱਥੇ ਪ੍ਰੋਗਰਾਮ ਵਾ, ਗਾੜੀ ਅਗਲੇ ਬੰਨੇ ਪ੍ਰੋਗਰਾਮ ਇਹਦਾ ਪੂਰੀ ਜਦ ਬਾਈ।
ਅੱਛਾ ਆਪਣਾ। ਹੂੰ। ਅੱਛਾ, ਜੇ ਉਹੀ ਵੈਸੇ ਇੱਕੋ ਹੋਵੇ ਹਨਾ।
ਇੱਕੋ ਚਾਹੀਦਾ ਸੀ ਭਾਈ ਉੱਦਾਂ। ਪਹਿਲਾਂ ਬਲੰਦਪੁਰ ਸਾਹਿਬ ਵਾਲਾ ਗੁਰਦੁਆਰਾ ਆਪਣੇ ਇੱਥੇ ਪਿੰਡ ਬਣਨਾ ਸੀ, ਬਲੰਦਪੁਰ ਸਾਹਿਬ ਵਾਲਾ, ਉਹ ਆਪਣੇ ਪਿੰਡ ਦਾ ਬਾਬਾ, ਤੇ ਇਹਨਾਂ ਨੇ ਪਿੰਡ ਨੇ ਥਾਂ ਨਹੀਂ ਦਿੱਤੀ ਉਹਨਾਂ ਨੂੰ।
ਹਾਂ। ਅੱਛਾ। ਹਾਂ ਹਾਂ। ਹਾਂ।
ਆਹ ਚੱਕਰ ਆ ਬਾਈ।
ਹੋਰ ਕਿੱਦਾਂ ਗੇਮ?
ਗੇਮ ਵਧੀਆ ਚੱਲਦੀ ਭਾਈ।
ਅੱਛਾ।
ਸਪੋਰਟ ਪਿੰਡ ਵੇਖੋ ਕਿੱਡਾ ਵੱਡਾ ਭਾਈ, ਸਪੋਰਟ ਕੋਈ ਨਹੀਂ ਕਰਦੇ। ਦੇਖ ਲਾ ਭਾਈ, ਜੇ ਤੂੰ ਇਹ ਪਿੰਡ ਦੇ ਵਿੱਚੋਂ 5-500 ਰੁਪਇਆ ਇਕੱਠਾ ਕਰਕੇ ਕਰਾਉਣ, ਸਾਲ 'ਚ ਤਿੰਨ ਟੂਰਨਾਮੈਂਟ ਹੋ ਸਕਦੇ ਭਾਈ, ਹੋ ਸਕਦੇ ਭਾਈ।
ਹੂੰ। ਹੋ ਸਕਦੇ। ਵੈਸੇ ਆਪਣੇ ਪਹਿਲੋਂ ਹੁੰਦਾ ਸੀਗਾ ਤੁਹਾਡੇ ਟੂਰਨਾਮੈਂਟ ਇੱਥੇ ਹਨਾ?
ਪਹਿਲੇ ਹੁੰਦਾ ਭਾਈ 2016 'ਚ, ਹਾਂਜੀ 2016 ਦੇ ਖੇਡੇ ਹੋਏ ਆ ਪਿੰਡ ਭਾਈ।
ਹੂੰ।
ਉਹ ਤੋਂ ਬਾਅਦ ਇਹਨੇ ਸੁੱਖੇ ਭੰਡਾਲ ਨੂੰ ਉਹਦੀ ਗੱਡੀ ਕਰਤੀ, ਸਨਮਾਨ ਲੋਸ ਕਰਤਾ।
ਅੱਛਾ।
ਬਾਅਦ ਉਸ ਤੋਂ ਬਾਅਦ ਟੂਰਨਾਮੈਂਟ ਹੀ ਨਹੀਂ ਹੋਇਆ ਭਾਈ, ਨਾ ਉਹਨੂੰ ਓਡੀ ਮਿਲੀ ਨਾ ਭਾਈ ਹੋਰ ਕੋਈ, ਨਾ ਹੀ ਟੂਰਨਾਮੈਂਟ ਹੋਇਆ ਭਾਈ।
ਹਾਂ। ਨਾ ਹੀ ਟੂਰਨਾਮੈਂਟ ਹੋਇਆ।
ਦੇਖ ਲਓ ਭਾਈ, ਹੁਣ ਅਸੀਂ ਉੱਠੇ ਆ।
ਨਹੀਂ, ਐਡਾ ਵੱਡਾ ਪਿੰਡ ਆ, ਇੱਥੇ ਤਾਂ ਭਾਵੇਂ ਬਾਗੜੀਆਂ ਜਿੱਡੀ ਚੈਂਪੀਅਨਸ਼ਿਪ ਕਰਾ ਲਓ ਹਨਾ।
ਸਹੀ ਗੱਲ ਆ ਭਾਈ, ਹੋ ਸਕਦੀ ਭਾਈ। ਆਹ ਆਪਣਾ ਘਰ ਭਾਈ।
ਠੀਕ ਹੈ, ਠੀਕ ਹੈ। ਲੈ।
ਆਹ ਨਿਆਣੇ ਟੀਸ਼ਰਟ ਟੂਸ਼ਰਟ ਬਾਹਰ ਦੇ ਬੈਠੇ ਨੇ।
ਅੱਛਾ ਅੱਛਾ ਅੱਛਾ। ਸਤਿ ਸ਼੍ਰੀ ਅਕਾਲ।
ਅਸੀਂ ਕਰਦਾ ਭਾਈ।
ਜੱਗੇ, ਆਪਣੇ ਤੈਨੂੰ ਵੀ ਸੱਟਾਂ ਨੇ ਘੇਰ ਲਿਆ ਨਾ?
ਸੱਟਾਂ ਨੇ ਭਾਈ।
ਹਾਂ।
ਹਾਂਜੀ, ਕਦੀ ਕਦੇ ਮੋਢੇ ਸੱਟ ਲੱਗ ਗਈ, ਕਦੀ ਗਿੱਟੇ ਲੱਗ ਗਈ, ਕਦੀ ਦੱਸੀਦਾ ਨਹੀਂ ਹੁੰਦਾ ਸੀ ਘਰੇ ਭਾਈ। ਇਸ ਮੈਂ ਕਹਿੰਦੀ ਮਾਤ ਪੜ੍ਹ ਕੇ ਬਾਬੇ ਗੱਲ ਖੇਡਦੇ ਆ, ਦੱਸਿਆ ਨਹੀਂ ਘਰੇ। ਘਰੋਂ ਬਈ ਹੁਣ ਘਰਦੇ ਹਟਾ ਦਿੰਦੇ ਸੀਗੇ। ਅੱਗੇ ਦੋ ਤਿੰਨ ਵਾਰੀ ਮਾਤਾ ਨੇ ਕੱਛੇ ਕੁਛੇ ਲਕੋ ਦਿੰਦੀ ਹੁੰਦੀ ਸੀ, ਮੁੰਡਿਆਂ ਨੇ ਬਾਹਰ ਖੜ੍ਹੇ ਰਹਿਣਾ, ਉਹਨਾਂ ਨੇ ਮੈਂ ਕਹਿਣਾ ਆ ਗਿਆ ਆ ਗਿਆ ਮੈਂ ਆ ਗਿਆ, ਤੇ ਜਾਣਾ ਨਹੀਂ।
ਹਾਂ।
ਉਹਨਾਂ ਨੇ ਇੱਕ ਦੋ ਵਾਰੀ ਫਿਰ ਗੁੱਸੇ ਹੁੰਦੇ ਸੀ, ਫਿਰ ਕੈਟ ਲੁਕਾਉਂਦੇ ਲੱਭੀ ਲੱਭੀ ਨਹੀਂ ਪਈ ਉਹਨੂੰ, ਤੇ ਫਿਰ ਉਹਨਾਂ ਦੇ ਕੱਛੇ ਕੁੱਛੇ ਪਾ ਖੇਡੀਦਾ ਸੀਗਾ।
ਅੱਛਾ।
ਫਿਰ ਮੈਂ ਰਾਇਆ ਸਹਾਈ ਖੇਡਿਆ ਮਕੇਰੀਆਂ ਲਾਗੇ, ਉੱਥੇ ਕਿਸੇ ਦਾ ਕੱਛਾ ਪਾ ਕੇ ਖੇਡਿਆ ਸੀ, ਤੇ ਉਹ ਫਿਰ ਬੈਟ ਨਿਕਲ ਗਿਆ।
ਹੂੰ ਹੂੰ।
ਤੇ ਘਰੇ ਆਣ ਕੇ ਦੱਸਿਆ ਵੀ ਘਰ ਦੇ ਖੁਸ਼ੀ ਹੋਈ ਬੈਠਣ ਨਿਕਲਿਆ। ਮੈਂ ਕਿਹਾ ਤੁਸੀਂ ਮੈਨੂੰ ਆਇਆ ਕੱਛੇ ਦਿੰਦੇ ਨਹੀਂ ਹੁੰਦੇ ਸੀ, ਵੇਖ ਲਓ ਮੈਂ ਬੈਠ ਨਿਕਲਿਆ।
ਬੈਸਟ ਨਿਕਲ ਆਇਆ।
ਹਾਂਜੀ, ਫੇਰ ਖੁਸ਼ੀ ਹੋਈ ਘਰਦਿਆਂ ਨੂੰ।
ਬਾਕੀ ਇਹ ਆ ਜੱਗਿਆ, ਪਤਾ ਕੀ ਚੱਕਰ ਆ, ਜਿੱਦਾਂ ਹੁਣ ਟਾਈਮ ਆਇਆ ਤੁਹਾਡੇ ਤੇ ਹਨਾ, ਸੱਟ ਪੇਟ ਲੱਗ ਗਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਯਾਰ ਪਰਿਵਾਰ ਦੀ ਗਲਤੀ ਨਹੀਂ ਕੋਈ ਹਨਾ, ਕਿਉਂਕਿ ਘਰ ਦੇ ਡਰਦੇ ਆ ਪਿੱਛੋਂ ਫਾਈਨੈਂਸ਼ੀਅਲੀ ਜਿਹੜਾ ਬੈਕਗਰਾਉਂਡ ਹੁੰਦਾ ਇੰਨਾ ਸਟਰੋਂਗ ਨਹੀਂ ਹੁੰਦਾ ਹਨਾ।
ਹਾਂਜੀ ਹਾਂਜੀ, ਗਲਤੀ ਨਹੀਂ ਭਾਈ। ਹਾਂਜੀ ਹਾਂਜੀ ਭਾਜੀ।
ਉਹਨਾਂ ਨੂੰ ਇਹ ਆ ਵੀ ਜੇ ਸੱਟ ਪੇਟ ਲੱਗ ਗਈ ਤੇ ਕਿਸੇ ਨੇ ਬਾਤ ਨਹੀਂ ਪੁੱਛਣੀ।
ਕਿਸੇ ਨੇ ਪੁੱਛਣਾ ਨਹੀਂ ਭਾਈ, ਕੋਈ ਨਹੀਂ ਪੁੱਛਦਾ ਭਾਈ।
ਤੇ ਉਹ ਸਿਚੁਏਸ਼ਨ ਹੁਣ ਤੇਰੇ ਤੇ ਬਣੀ ਵੀ ਆ ਹਨਾ।
ਹਾਂਜੀ ਭਾਈ, ਬਣੀ ਵੀ ਆ ਭਾਈ। ਕੋਈ ਨਹੀਂ ਭਾਈ, ਸਪੋਰਟ ਕੋਈ ਨਹੀਂ ਕਰਦਾ। ਹੁਣ ਤੂੰ ਦੇਖਿਆ ਵੀ ਪਿੰਡ ਆਇਆ ਹੀ ਆ,
ਯਾਰ 4-5 ਗੁਰਦੁਆਰੇ ਹੋਣ ਪਿੰਡ 'ਚ।
ਦੇ ਤੂੰ ਲੰਘ ਕੇ ਆਇਆ ਭਾਈ ਵੇਲਾ ਹੈ ਨਾ।
ਹਾਂ ਨਹੀਂ ਮੈਂ ਲੰਘ ਕੇ ਆਇਆ ਸੱਚੀ, ਮੈਂ ਵੇਖਿਆ
ਹੁਣ ਮੈਨੂੰ ਇਹਨਾਂ ਨੇ ਤੁਸੀਂ ਕਹਿੰਦੇ ਗੁਰਦੁਆਰੇ ਲਾਗੇ ਖੜਾ ਵਾਂ, ਹੁਣ ਮੈਂ ਕਨਫਿਊਜ਼ ਹੋ ਗਿਆ ਵੀ ਕਿਹੜੇ ਗੁਰਦੁਆਰੇ ਲਾਗੇ, ਕਿਹੜੇ ਗੁਰਦੁਆਰੇ ਲਾਗੇ ਹੋਊਗਾ ਤੁਸੀਂ ਭਾਈ, ਹੈ ਨਾ।
ਵੀ ਕਿਹੜੇ ਗੁਰਦੁਆਰੇ ਲਾਗੇ ਖੜਾ।
ਨਹੀਂ ਗੁਰਦੁਆਰੇ ਹੁਣ ਕਈ ਯੋਧੇ ਭਾਈ ਆ, ਆਪਾਂ ਸੁਰਖਪੁਰੀਆਂ ਨੇ ਬਹੁਤ ਯਾਰੀ ਆਪਣੀ, ਠੀਕ ਹੈ।
ਹਾਂ।
ਉਹਨਾਂ ਨਾਲ ਖੇਡੀਦਾ ਆਪਾਂ ਯੋਧੇ ਭਾਈ ਨੇ। ਉੱਧਰ ਮੈਂ ਘੋਲਿਆ ਖੁਰਦ ਖੇਡਿਆ ਯੋਧੇ ਭਾਈ ਨਾਲ, ਬੜਾ ਵਧੀਆ ਲੱਗਾ ਭਾਈ ਆਪਾਂ ਨੂੰ ਉਹਨਾਂ ਨਾਲ ਖੇਡ ਕੇ। ਨਾ ਮੈਂ ਕਦੀ ਖੜਕੇ ਨਾ ਝੜਕੇ, ਕਹਿੰਦਾ ਮੈਂ ਵੱਜਣਾ ਹੀ ਆ ਤੁਸੀਂ ਬਸ, ਬਾਕੀ ਕਹਿੰਦਾ ਮੈਂ ਆਪੇ ਹੀ ਕੰਮ ਕੱਢ ਦੇਣਾ ਸਾਰਾ।
ਹੂੰ।
ਕਹਿੰਦਾ ਇੱਦਾਂ ਭਾਈ ਨੇ। ਫਿਰ ਭਈ ਅਸੀਂ ਤੀਜਾ ਚੌਥਾ ਮੈਂ ਹਾਰ ਗਏ ਸੀ ਭਈਆ, ਭਾਈ ਨੇ 8000 ਦਿੱਤਾ ਮੈਨੂੰ।
ਅੱਛਾ।
ਕਹਿੰਦਾ ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਵਾਂ, ਤਕੜਾ ਹੋਣ, ਕਹਿੰਦਾ ਤੇਰੇ ਵੱਲ ਹੀ ਆਉਣਾ ਮੈਂ। ਤਾਂ ਭਾਈ ਰੀਝ ਪੂਰੀ ਹੋਈ ਦਿਲ ਦੀ। ਮੰਗੀ ਭਾਈ ਨਾਲ ਵੀ ਖੇਡੇ ਆ, ਜੱਗੇ ਜੱਟੀ ਵਾਲੇ ਨਾਲ ਵੀ ਖੇਡੇ ਆ। ਮੈਂ ਨਕੋਦਰ 'ਚ ਖੇਡਦਾ ਪਿਛਲੇ ਸਾਲ ਭਾਈ।
ਨਹੀਂ ਗੇਮ ਤਾਂ ਵਧੀਆ ਸੀ ਯਾਰ ਤੇਰੀ, ਗੇਮ ਤਾਂ ਦੇਖੀ ਵੀ ਹੋਈ ਆ ਮੈਂ।
ਹਾਂਜੀ ਹਾਂਜੀ। ਇੱਥੋਂ ਭਾਈ ਮੈਂ ਸੀ ਨੂੰ ਜਾਣਾ ਤੜਕੇ 7 ਵਜੇ ਚੱਲ ਜਾਣਾ ਸੀਚੇ ਵਾਲ ਮਹਿੰਦਰ ਭਾਈ ਤੋਂ।
ਹੂੰ।
ਮਹਿੰਦਰ ਭਾਈ ਨਾਲ ਗੱਡੀ 'ਚ ਬਹਿ ਜਾਣਾ, ਉੱਥੇ ਚੱਲ ਜਾਣਾ ਭਾਈ ਮਠੱਡਿਆ ਕੱਪ 'ਤੇ। ਮੰਗੀ ਉਸਤਾਦ ਨੇ ਕਹਿਣਾ ਭਲਵਾਨਾ ਕਿਹੜੀ ਕਿਹੜੀ ਘੇਰੀ ਖੇਡਦਾ, ਸੱਜੀ ਖੱਬੀ? ਮੈਂ ਭਾਈ ਖੱਬੀ। ਕਹਿੰਦਾ ਜਾ ਚੱਲ ਜਾ ਵਿੱਚ, ਟੈਨਸ਼ਨ ਨਹੀਂ ਲੈਣੀ।
ਇੱਕ ਉਹ ਜਿਹੜੇ ਭਲਵਾਨ ਦੇ ਸੱਟ ਲੱਗੀ ਆ, ਉਹ ਵੀ ਮੇਰੇ ਖਿਆਲ ਹਾਂ ਨਾਲ ਹੀ ਆਪਣੇ ਖੇਡੇ ਤੁਹਾਡੇ।
ਗਗਨ ਭਾਈ ਵੇ ਹੁਣ ਭਾਈ ਦੇਖ ਲਓ, ਉਹਦੇ ਸੱਟ ਨਾਲ ਹੀ ਭਾਈ ਖੇਡਿਆ, ਉਹਦੇ ਸੱਟ ਲੱਗੀ ਭਾਈ, ਸੱਟ ਲੱਗੀ ਨਾ, ਸਾਰੇ ਦੇਖੀ ਆ ਵੀਡੀਓ ਦੀ ਬਾਗੜੀਆਂ ਦੇ ਪਿੰਡ ਨੇ ਕਿਸੇ ਨੇ ਨਹੀਂ ਫੋਨ ਕੀਤਾ ਵੀ ਤੇਰੇ ਸੱਟ ਲੱਗੀ, ਅਸੀਂ ਹੈਲਪ ਕਰਦੇ ਹੈ ਨਾ ਭਾਈ।
ਹੂੰ। ਹੂੰ।
ਹੁਣ ਸਾਰੇ ਉਹ ਕਿੱਡਾ ਵੱਡਾ ਕੱਪ ਵਾ, ਸਾਰੇ ਦੇਖਦੇ ਹੀ ਆ, ਪਰ ਸਾਡੇ ਪਿੰਡ ਨੇ ਕਰਨੀ ਨਹੀਂ ਸਪੋਰਟ। ਉਹ ਕੱਪ ਸਾਡੇ ਪਿੰਡ ਹੋਇਆ ਨਾ, ਕਹਿੰਦੇ ਰੁਪਈਆ ਨਹੀਂ ਦੇਣਾ ਸੀ ਉਹਨੂੰ।
ਜੱਗੇ ਇੱਕ ਗੱਲ ਵੈਸੇ, ਜਿੰਨਾ ਵੱਡਾ ਤੁਹਾਡਾ ਪਿੰਡ ਆ ਨਾ, ਵੀ ਕਿਤੇ ਮੀਟਿੰਗ ਹੋਵੇ ਹਨਾ, ਵੀ ਇੱਦਾਂ ਕਰਕੇ ਸਾਥ ਦੇਣ, ਨਹੀਂ ਤੇ ਸਭ ਤੋਂ ਵੱਡਾ ਟੂਰਨਾਮੈਂਟ ਇੱਥੇ ਹੁੰਦਾ ਹੁੰਦਾ ਸੀ ਆਪਣੇ,
ਹਾਂਜੀ ਭਾਈ। ਹਾਂਜੀ ਹਾਂਜੀ। ਸਭ ਤੋਂ ਪਿੰਡ ਟੂਰਨਾਮੈਂਟ ਹੁੰਦਾ ਹੁੰਦਾ ਬਈ, ਇੱਕ ਟੂਰਨਾਮੈਂਟ ਸਾਡੇ ਪਿੰਡ ਦਾ ਹੁੰਦਾ ਸੀ, ਇੱਕ ਮੇਲਾ ਹੁੰਦਾ ਸੀ।
ਮੇਲਾ ਹੁੰਦਾ ਸੀਗਾ।
ਮੇਲਾ ਸਾਡੇ ਮੇਲਾ ਤਾਂ ਇਹਦਾ ਲਾੜ ਆੜ, ਉਹ ਕਹਿੰਦਾ ਉਹਨੂੰ ਪਿੱਛੇ ਕਰੋ, ਅਸੀਂ ਮੂਹਰੇ ਹੋਣੇ ਆ, ਉਹ ਪਿੱਛੇ ਕਰੇ ਇਹਨੂੰ, ਇੱਦਾਂ ਚੱਕਰ ਹੋ ਗਿਆ ਬਈ ਸਾਰਾ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ ਆ। ਸਾਡੀ ਪਿੰਡ ਪਤਾ ਟੀਮ 2 ਸਾਲ ਪਈ ਫਾਸਟ ਹੈਂਡ ਰਹੇ।
ਹੂੰ।
ਜਦੋਂ ਮਾਨਕ ਭਾਈ ਹੁਣੀ ਗੀਤੂ ਗਾਤੂ ਹੁਣੀ ਹੁੰਦੇ ਸੀਗੇ, ਫਾਸਟ ਹੈਂਡ ਬਾਨੇ ਕੋਈ ਨਹੀਂ, ਫਾਸਟ ਹੈਂਡ ਲਾਗੇ ਛਾਗੇ ਕਿਤੇ ਨਹੀਂ, ਮੇਜਰ ਮੂਜਰ ਨਹੀਂ, ਸਾਰੇ ਫਾਸਟ ਹੈਂਡ ਹੀ ਹੁੰਦੇ ਸੀਗੇ। ਵਧੀਆ ਟੀਮ ਸੀ ਬਾਈ। ਇੱਦਾਂ ਹੁਣ ਕੋਈ ਮਾਨਕ ਨੂੰ ਉੱਧਰ ਲੈ ਗਿਆ ਕੋਈ ਚੱਕ ਕੇ, ਗੀਤ ਨੂੰ ਉੱਧਰ ਲੈ ਗਿਆ, ਬਾਨੇ ਨੂੰ ਉੱਧਰ ਲੈ ਗਿਆ, ਇੱਧਰ ਮੇਜਰ ਹੁੰਦੇ ਅਸੀਂ ਰਹਿ ਜਾਂਦੇ ਹੁੰਦੇ ਸੀਗੇ।
ਹੂੰ।
ਟੀਮ ਤੋੜਦੇ ਸੀ ਵਿੱਚ ਬਈ ਬੰਦੇ ਸਾਡੇ।
ਵੈਸੇ ਉਹਦੇ ਜਿਹੜੇ ਨਾ ਬਾਹਰ ਬੰਦੇ ਇਸ ਟਾਈਮ ਸੈੱਟ ਆ, ਜੇ ਉਹ ਵੀ ਚੱਲ ਯਾਰ ਸਪੋਰਟ ਨਹੀਂ ਕਰਨੀ, ਹੌਸਲਾ ਹੀ ਦੇ ਦੇਣ ਫੋਨ ਕਰਕੇ।
ਹਾਂਜੀ ਭਾਈ। ਹੌਸਲਾ ਦੇ ਦੇਣਾ ਭਾਈ, ਹਾਂਜੀ, ਵੀ ਤੇਰੇ ਨਾਲ ਵਾਂ, ਤਕੜਾ ਹੋ ਤੂੰ ਹੋਰ, ਠੀਕ ਆ।
ਹਾਂ।
ਜਿਹੜੀ ਚੀਜ਼ ਚਾਹੀਦੀ ਹੈ ਤੈਨੂੰ ਦੱਸ ਦਿੰਦੇ ਹਾਂ ਅਸੀਂ, ਠੀਕ ਹੈ। ਇੰਨਾ ਬੰਦਾ ਕਹਿ ਦਿੰਦਾ, ਦੇਣੀ ਭਾਵੇਂ ਨਾ ਦੇਣੀ ਆ, ਤੁਹਾਡੀ ਮਰਜ਼ੀ ਹੈ ਨਾ। ਕਹਿ ਦੇ ਬੰਦੇ ਦਾ ਹੌਸਲਾ ਹੁੰਦਾ ਵੀ ਅਗਲੇ ਨੇ ਕਿਹਾ ਵਾ ਤੈਨੂੰ। ਹੁਣ ਸਾਡੇ ਜਿੰਮ ਦਾ ਬਿੱਲ ਕੱਟਿਆ ਹੋਇਆ, ਮੀਟਰ ਕੱਟਿਆ ਹੋਇਆ ਵਾ।
ਹੁਣ ਮੁੰਡੇ ਨਹਾਉਂਦੇ ਆ ਸਰਕਾਰੀ ਟੂਟੀ 'ਤੇ ਜਾ ਕੇ ਨਹਾਉਂਦੇ ਪਰੇ ਬਈ ਮੰਡੀ 'ਚ।
ਲਾਈਟ ਹੀ ਨਹੀਂ ਜਿਮ 'ਚ?
ਲਾਈਟ ਹੀ ਹੈ ਨਹੀਂ ਜਿੰਮ 'ਚ ਭਾਈ, ਮੀਟਰ ਕੱਟਿਆ ਹੋਇਆ ਉੱਥੋਂ। ਜਦੋਂ ਜਿੰਮ ਦੇ ਵਿੱਚ ਭਾਈ ਮੈਂ ਲੱਗਾ ਸੀ ਫੀਸ 'ਤੇ, ਪਹਿਲੇ ਮੈਂ 3000 ਮਹੀਨੇ ਫੀਸ 'ਤੇ ਲੱਗਾ ਸੀ ਮੈਂ ਉੱਥੇ।
ਹੂੰ
ਇਹਨਾਂ ਨੂੰ ਮੈਂ ਰੁਪਈਆ 25 25 30 30 ਹਜ਼ਾਰ ਰੁਪਈਆ ਮਹੀਨੇ ਦਾ ਫੀਸ ਦਿੰਦਾ ਰਿਹਾ ਉੱਥੇ। ਇੰਨਾ ਮੁਲਕ ਆਉਂਦਾ ਸੀ ਭਾਈ ਜਿੰਮ 'ਚ।
ਹੂੰ
ਪਹਿਲੇ ਸਾਡੇ ਪਿੰਡ ਹੀ ਜਿੰਮ ਬਣਿਆ ਨਵਾਂ ਨਵਾਂ, ਬੜਾ ਪੈਸਾ ਕਮਾਇਆ ਭਾਈ ਉੱਤੇ, ਪੈਸਾ ਕਮਾਈ ਗਏ, ਲਾਇਆ ਨਹੀਂ ਕਿਸੇ ਨੇ। ਤੇ ਹੁਣ ਮੁੰਡੇ ਬਾਹਰੋਂ ਆਏ, ਉਹਨਾਂ ਨੇ ਦੇਖਿਆ ਜਿੰਮ ਦੇ ਹਾਲਾਤ, ਉਹ ਅੰਦਰ ਕਹਿੰਦੇ ਵੜਨ ਨੂੰ ਦਿਲ ਹੀ ਨਹੀਂ ਕਰਦਾ ਭਾਜੀ। ਅੰਦਰ ਇੰਨੇ ਬੁਰੇ ਹਾਲ ਆ ਭਾਈ, ਕੱਟਾ ਮਸ਼ੀਨਾਂ ਚੜ੍ਹਿਆ ਹੋਇਆ ਵਾ, ਬੁਰੇ ਹਾਲ, ਜਾਲੇ ਲੱਗੇ ਹੋਏ ਉੱਥੇ। ਜਿੱਧਰ ਜਿੰਮ ਕਹਿੰਦੇ ਛੱਡ ਕੇ ਗਏ, ਉੱਧਰ ਹੀ ਨਹੀਂ ਮਿਲੀ। ਜਦੋਂ ਟੂਰਨਾਮੈਂਟ ਹੁੰਦੇ ਸੀ ਉਦੋਂ ਆ ਜਾਂਦੇ ਹੁੰਦੇ ਸਾਰੇ ਭਾਜੀ, ਅਸੀਂ ਤੁਹਾਡੇ ਨਾਲ, ਅਸੀਂ ਤੁਹਾਡੇ ਨਾਲ ਵਾਂ ਬਸ। ਜਦੋਂ 2016 ਤੋਂ ਟੂਰਨਾਮੈਂਟ ਬੰਦ ਹੋ ਗਿਆ, ਉਦੋਂ ਗਰਾਊਂਡ ਵਾਲਾ ਕੋਈ ਨਾ ਮੈਂਬਰ ਨਾ ਕੋਈ ਪੰਚਾਇਤ, ਕੋਈ ਵੀ ਨਹੀਂ ਆਇਆ ਭਾਜੀ ਉੱਥੇ। ਉੱਦਾਂ ਗਾਈਆਂ ਤੁਰੀਆਂ ਫਿਰਦੀਆਂ, ਕੋਈ ਬੰਨ੍ਹ ਜਾਂਦਾ, ਪਸ਼ੂ ਬੰਨ੍ਹ ਜਾਂਦਾ ਉੱਥੇ।
ਹੂੰ।
ਜਦੋਂ ਮੈਂ ਭਾਈ ਸ਼ਾਦੀ ਫੜਿਆ ਸੀ ਤਾਂ ਇੱਥੇ ਸੈਲਾਬਾਦ, ਤੇ ਮੇਰੇ ਪਿੰਡ ਦੇ ਬੰਦੇ ਕਹਿੰਦੇ ਬੜਾ ਤਗੜਾ ਵਾ।
ਅੱਛਾ
ਮੇਰਾ ਪਿੰਡ ਦਾ ਮੁੰਡਾ ਹੋਰ ਖੜ੍ਹਾ ਸੀ, ਕਹਿੰਦਾ ਬਈ ਅੱਜ ਇਹ ਜੱਗੇ ਨੇ ਟੀਕੇ ਟੂਕੇ ਲਾਏ ਹੋਣੇ ਆ ਵੀ ਅੱਜ ਸਾਰੇ ਫੜੀ ਜਾਂਦਾ ਵਾ, ਦੇਖ ਲਾ ਬਾਈ।
ਅੱਛਾ।
ਫਿਰ ਮੈਂ ਉਹ ਮੁੰਡੇ ਨੂੰ ਦੱਸਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਮੈਂ ਟੀਕੇ ਕਿਹੜੇ ਲਾਏ ਸੀ?
ਹਾਂ,
ਮੈਂ ਕਿਹਾ ਤੇਰੇ ਦੋ ਮੁੰਡੇ, ਤੇਰੇ ਦੋਵਾਂ ਮੁੰਡੇ ਟੀਕੇ ਲਵਾ ਦਿੰਦਾ ਮੈਂ, ਉਹਨਾਂ ਗਰਾਊਂਡ 'ਚ ਵਾੜ ਦੇ, ਹੈ ਨਾ। ਕਹਿੰਦਾ ਮੈਂ ਤਾਂ ਮਜ਼ਾਕ ਨਾਲ ਕਿਹਾ। ਮੈਂ ਕਿਹਾ ਮਜ਼ਾਕ ਵਾਲੀ ਥੋੜ੍ਹਾ ਗੱਲਾਂ ਹੈ ਨਾ, ਮੈਂ ਵੀ ਕਿਸੇ ਦਾ ਪੁੱਤ ਵਾਂ, ਤੁਸੀਂ ਮੈਨੂੰ ਇੱਦਾਂ ਭੰਡੀ ਜਾਂਦੇ ਆ ਵੀ ਟੀਕੇ ਲਾਉਂਦੇ ਆ ਜੋ।
ਨਹੀਂ ਇਹ ਮਜ਼ਾਕ ਥੋੜ੍ਹੀ ਹੁੰਦਾ।
ਮੈਂ ਕਿਹਾ ਗਰਾਊਂਡ 'ਚ ਕੱਛਾ ਪਾ ਕੇ ਆਓ ਇੰਨੀ ਪਬਲਿਕ ਵਿੱਚ ਵੀ ਤੁਹਾਨੂੰ ਫੇਰ ਮੰਨਾਂਗੇ, ਤੇਰੇ ਦੋ ਮੁੰਡੇ ਆ, ਇੱਕ ਨੂੰ ਖਿਡਾ ਲਾ Kabaddi. ਕਹਿੰਦਾ ਨਹੀਂ ਨਹੀਂ, ਤੂੰ ਤਾਂ ਮਜ਼ਾਕ ਕਰਦੇ ਸੀ ਭਾਈ। ਹੁਣ ਗਗਨ ਸੂਰੇ ਵਾਲੇ ਕਿੱਡਾ ਤਗੜਾ ਜਾਫੀ ਭਾਈ, ਦੇਖ ਲਾ ਭਾਈ, ਉਹ ਵੀ ਦਿਨਾਂ 'ਚ ਉੱਠਿਆ, ਟੱਕਰਿਆ ਇਹਨੂੰ, ਕਹਿੰਦਾ ਮੇਰੇ ਪਿੰਡ ਦੀ ਬਹੁਤ ਸਪੋਰਟ ਪਈ, ਕਹਿੰਦਾ ਮੇਰੀ।
ਹਾਂ, ਸਹੀ ਗੱਲ ਆ।
ਦੇਖ ਲਾ ਭਾਈ, ਮੈਂ ਫਿਰ ਮੇਰੇ ਮਨ 'ਚ ਹੋ ਰਿਹਾ ਵੇਲਾ ਵੇਲਾ ਅਗਲੇ ਨੇ ਕਿਹਾ ਮੇਰੇ ਪਿੰਡ ਦੀ ਬਹੁਤ ਸਪੋਰਟ ਮੈਨੂੰ, ਫਿਰ ਹੋਰ ਤਰ੍ਹਾਂ ਹੋਈ ਭਾਈ। ਮੈਂ ਕਿਹਾ ਸਾਡੇ ਪਿੰਡ ਦੇ ਤਾਂ ਸਾਨੂੰ ਕੋਈ ਸਪੋਰਟ ਹੀ ਨਹੀਂ ਕਰਦੇ ਭਾਈ।
ਜੱਗੀ ਇੱਦਾਂ ਵਾ, ਦੇਖ ਮੇਰਾ ਵੀਰ, ਇਹ ਨਾ ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿਣਾ, ਹੈ ਨਾ?
ਹਾਂਜੀ ਹਾਂਜੀ ਭਾਈ।
ਕਿਉਂਕਿ Kabaddi ਇੱਦਾਂ ਨਹੀਂ ਵੀ ਆਪਾਂ 40 45 ਸਾਲ 'ਚ ਵੀ ਖੇਡ ਲਾਂਗੇ, ਹੈ ਨਾ, 50 ਸਾਲ 'ਚ ਵੀ ਖੇਡ ਲਾਂਗੇ।
ਹਾਂਜੀ ਭਾਈ।
ਇਹ ਕੋਈ ਨਾ ਟਾਈਮ ਪੀਰੀਅਡ ਹੀ ਹੁੰਦਾ ਵਾ।
ਹਾਂਜੀ ਭਾਈ। ਹਾਂਜੀ ਭਾਈ।
ਮੇਰਾ ਵੀ ਜੇ ਤਾਂ ਦੇਖ ਲਾ ਮਦਦ ਕਰਦੇ ਆ ਪਿੰਡ ਵਾਲੇ ਤਾਂ ਵੀ ਠੀਕ ਆ, ਨਹੀਂ ਤਾਂ ਜਿੱਥੇ ਤੇਰਾ ਸੂਤ ਲੱਗਦਾ ਲਾ ਲਾ।
ਠੀਕ। ਹਾਂਜੀ ਭਾਈ, ਇੱਦਾਂ ਹੀ ਕਰਨੀ ਭਾਈ ਐਤਕੀ, ਜਿੱਥੇ ਤੂੰ ਲੱਗਣਾ ਭਾਈ ਦੇਖਣਾ ਐਤਕੀ ਇੱਦਾਂ ਦੇਖੀ।
ਬਾਅਦ ਵਿੱਚ ਜਦੋਂ ਟਾਈਮ ਲੰਘ ਜਾਂਦਾ ਨਾ, ਫਿਰ ਬੰਦਾ ਪਛਤਾਉਂਦਾ ਯਾਰ।
ਹਾਂਜੀ ਭਾਈ, ਐਤਕੀ ਭਾਈ ਪੂਰੀ ਮਿਹਨਤ ਕਰਨੀ ਹੈ ਆਪਣੀ।
ਹੂੰ
ਜੇ ਪਿੰਡ ਵਾਲੇ ਸਪੋਰਟ ਕਰ ਦੇਣਗੇ ਠੀਕ ਆ ਭਾਈ, ਇੰਨੇ ਬਾਹਰ ਬੂਰ ਦਾ ਬਣਾ ਲਾਂਗੇ ਭਾਈ, ਬਾਹਰ ਬੂਰ ਚੱਲ ਜਾਂਗੇ ਭਾਈ, ਹੈ ਨਾ।
ਹੂੰ।
ਪਹਿਲਾਂ ਮੈਂ ਭੀੜੇ ਲੱਗਣ ਲੱਗਾ ਸੀਗਾ, ਫਿਰ ਮੁੰਡਿਆਂ ਨੇ ਕਹਿੰਦਾ ਨਹੀਂ ਲੱਗਣਾ, ਤੂੰ ਨਹੀਂ ਲੱਗਣਾ। ਹੁਣ ਤੂੰ ਕਹਿੰਦਾ ਇੰਨੀ Kabaddi ਖੇਡ ਕੇ ਕਹਿੰਦੇ ਭੀੜੇ ਲੱਗੂਗਾ ਹੁਣ ਤੂੰ, ਠੀਕ ਹੈ ਭਾਈ। ਮੈਂ ਕਿਹਾ ਹੋਰ ਹੁਣ ਕੀ ਕਰਨਾ ਭਾਈ, ਪਿੰਡ ਵੱਲੋਂ ਸਪੋਰਟ ਹੈ ਨਹੀਂ ਗੀ, ਹੈ ਨਾ ਭਾਈ। ਫਿਰ ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਉਹ ਕਹਿੰਦੇ ਨਹੀਂ ਲੱਗਣਾ। ਫਿਰ ਇੱਦਾਂ ਮੈਚ ਮੂਚ ਖੇਡਦੇ ਸੀ ਵਧੀਆ, ਫਿਰ ਸਰਕਲ ਵਧੀਆ ਤੁਰ ਪਿਆ ਭਾਈ ਮੈਚ ਖੇਡਦੇ ਹਾਂ।
ਯਾਰ ਪਤਾ ਕੀ ਗੱਲ ਆ, ਇੱਕ ਬੰਦਾ ਵਧੀਆ ਹੋਵੇ ਨਾ, ਫਿਰ ਉਹਦੇ ਵੱਲ ਵੇਖ ਵੇਖ ਕੇ ਹੋਰ ਵੀ ਪਲੇਅਰ ਉੱਠਦੇ ਅੱਗੇ।
ਹਾਂਜੀ ਭਾਈ। ਹਾਂਜੀ ਭਾਈ। ਹੁਣ ਭਾਈ ਦੇਖੋ ਜਿੱਥੇ ਨਿਆਣੇ ਆਉਂਦੇ ਆ, ਉਹ ਮੈਨੂੰ ਪੁੱਛਦੇ ਰਹਿੰਦੇ ਟੂਰਨਾਮੈਂਟ ਹੋਣਾ ਭਾਈ ਕਿ ਨਹੀਂ।
ਹੂੰ।
ਮੈਂ ਕਿਹਾ ਭਾਈ ਟੂਰਨਾਮੈਂਟ ਹੋਣਾ ਵਾ, ਕੋਈ ਚੱਕਰ ਨਹੀਂ, ਤੁਸੀਂ ਆਇਆ ਕਰੋ, ਡੇਲੀ ਮਿਹਨਤ ਲਾਇਆ ਕਰੋ। ਕਹਿੰਦੇ ਭਾਈ ਅਸੀਂ ਸਵੇਰੇ ਵੀ ਆਇਆ ਕਰਨਾ। ਮੈਂ ਕਿਹਾ ਤੁਸੀਂ ਸਵੇਰ ਨੂੰ ਭਾਵੇਂ ਰਹਿਣ ਦਿਆ ਕਰੋ, ਨਿਆਣੇ ਸਕੂਲੇ ਸਕਲਾਏ ਜਾਂਦੇ ਆ, ਸ਼ਾਮ ਨੂੰ ਆਇਆ ਕਰੋ, ਤੁਹਾਡਾ ਇੰਨਾ ਬੜਾ ਵਾ, ਤੁਹਾਨੂੰ ਮੈਂ ਕੱਛੇ ਕੁੱਛੇ ਲੈ ਕੇ ਦਊਂਗਾ ਤੁਹਾਨੂੰ ਮੈਂ, ਠੀਕ ਹੈ। ਕਹਿੰਦੇ ਠੀਕ ਹੈ। ਉਹ ਕੱਛੇ ਨਾਂ 'ਤੇ ਭਾਈ ਇੰਨੇ ਖੁਸ਼ ਤੁਰੇ ਫਿਰਦੇ ਨੇ, ਉਹ ਭੱਜੇ ਫਿਰਦੇ ਸੀ ਭਾਈ ਕੱਛਿਆਂ ਦੇ ਨਾਂ 'ਤੇ ਵੀ ਸਾਨੂੰ ਕੱਛੇ ਮਿਲਣੇ ਆ।
ਖੁਸ਼ ਹੋ ਜਾਂਦੇ ਆ, ਸਹੀ ਗੱਲ ਆ। ਹਾਂ।
ਆਹ ਚੱਕਰ ਆ ਭਾਈ।
ਬਾਕੀ ਯਾਰ ਉੱਦਾਂ ਜਿਹੜਾ ਬਾਨਾ ਭਾਜੀ ਨਾ, ਆਪਾਂ ਨੂੰ ਹੋਰਾਂ ਦਾ ਤਾਂ ਪਤਾ ਨਹੀਂ ਆ ਯਾਰ, ਉਹ ਬੰਦਾ ਵਧੀਆ ਹਨਾ, ਤੇ ਆਪਣੀ ਉਹ ਵੀਡੀਓ ਵੀ ਦੇਖਦਾ ਵੀਰ।
ਹਾਂਜੀ ਹਾਂਜੀ ਹਾਂਜੀ। ਨਹੀਂ, ਵਧੀਆ ਵਧੀਆ ਭਾਈ ਬੰਦਾ ਉਹ। ਹਾਂਜੀ ਭਾਜੀ, ਹਾਂਜੀ। ਨਹੀਂ, ਉਹ ਬਿਲਕੁਲ ਬੰਦਾ ਵਧੀਆ ਭਾਜੀ।
ਤੇ ਬਾਕੀ ਹਾਂ।
ਟੂਰਨਾਮੈਂਟ ਲੱਗੇ ਸੀ ਕਰਾਉਣ, ਕਮਿੰਗ ਸੂਨ ਪਾਇਆ ਸੀ ਅਸੀਂ ਟੂਰਨਾਮੈਂਟ ਦਾ, ਠੀਕ ਆ।
ਅੱਛਾ। ਹਾਂ ਹਾਂ।
ਉਹ ਚੱਕਰ ਇਹ ਹੋ ਗਿਆ, ਬਾਨਾ ਭਾਈ ਕਹਿੰਦਾ ਆਪਾਂ ਟੂਰਨਾਮੈਂਟ ਕਰਾਉਣਾ, ਪੈਸੇ ਮੈਂ ਮੰਗਾ ਲੈਣੇ ਸਾਰਿਆਂ ਤੋਂ ਬਾਹਰੋਂ।
ਹੂੰ ਹੂੰ।
ਬਾਨੇ ਭਾਈ ਨੇ ਪੈਸੇ ਪੂਸੇ ਮਕੀਤੇ ਬਾਹਰੋਂ। ਪਿੰਡ ਵਾਲੇ ਸਰਪੰਚਾਂ ਨੇ ਪਤਾ ਕੀ ਕੀਤਾ, ਆਣ ਕੇ ਗਰਾਊਂਡ ਕਹਿੰਦੇ ਉੱਚੀ ਕਰਨੀ ਆ, ਛੱਪੜ ਦੀ ਰੇਤਾ ਮਿੱਟੀ ਲਿਆ ਕੇ ਵਿੱਚ ਸੱਟਤੀ ਗਰਾਊਂਡ 'ਤੇ ਭਾਜੀ। ਬਿਨਾਂ ਲੜਾਈ ਲੈਣ ਦੇ ਸਾਡੇ ਨਾਲ, ਬਿਨਾਂ ਗੱਲੋਂ ਲੜਾਈ ਕਰਨੀ ਚਾਹੁੰਦੇ ਸੀ ਸਾਡੇ ਨਾਲ ਵੀ ਟੂਰਨਾਮੈਂਟ ਨਹੀਂ ਹੋਣ ਦੇਣਾ ਅਸੀਂ। ਵੀ ਭਾਈ ਕਹਿੰਦਾ ਕਿਸੇ ਦੀ ਫੋਟੋ ਨਹੀਂ ਲਾਉਣੀ ਉੱਤੇ, ਵੀ ਆਪਾਂ ਮੁੰਡਿਆਂ ਵੱਲੋਂ ਆ, ਬਾਹਰਲੇ ਸੰਯੋਗ ਨਾਲ ਟੂਰਨਾਮੈਂਟ ਕਰਾਉਣਾ ਵਾ, ਠੀਕ ਆ।
ਅੱਛਾ। ਹਾਂ ਹਾਂ ਹਾਂ।
ਇਹਨਾਂ ਨੇ ਕਿਤੇ ਗਾਰਾਂ ਗੂਰਾਂ ਵਿੱਚ ਜਦ ਬਾਈ ਨਾ ਛੱਪੜ ਛੁੱਪੜ ਸਾਫ਼ ਕਰਾਉਣ ਲੱਗ ਪਏ, ਉਹਨਾਂ ਦੀ ਗਾਰਾਂ ਮਿੱਟੀਆਂ ਗਰਾਊਂਡ ਦੇ ਵਿੱਚ ਸੁੱਟਣ ਲੱਗ ਪਏ ਭਾਈ ਸਾਡੇ।
ਉਹ ਇੰਨੀ ਪਵਿੱਤਰ ਹੁੰਦੀ ਆ ਗਰਾਊਂਡ ਤੇ ਦੇਖ ਲਾ ਕਿੱਦਾਂ ਦਾ।
ਵੇਖ ਲਓ ਭਾਈ, ਉਹਨਾਂ ਨੇ ਇਹ ਕੰਮ ਕੀਤੇ ਵੀ ਕਹਿੰਦੇ ਅਸੀਂ ਗਾਰ ਹਟਾ ਕੇ ਉੱਤੇ ਮਿੱਟੀ ਪਵਾ ਕੇ ਇੱਥੇ ਘਾਹ ਲਵਾਉਣਾ ਵਾ, ਘਾਹ ਉੱਚੀ ਗਰਾਊਂਡ ਕਰਕੇ ਘਾਹ ਲਵਾ ਦੇਣਾ ਵਾ। ਦੇਖ ਲਓ ਇਹ ਗੱਲ ਕੀਤੀ ਭਾਈ ਇਹਨਾਂ ਨੇ।
ਤੇ ਉਹ ਘਾਹ ਆਪਣੇ ਹੁਣ ਤੱਕ ਲੱਗ ਗਿਆ ਕਿ ਨਹੀਂ?
ਨਹੀਂ ਨਹੀਂ, ਘਾਹ ਲੱਗਾ ਹੀ ਨਹੀਂ ਭਾਈ। ਉਹ ਟੂਰਨਾਮੈਂਟ ਖਰਾਬ ਕਰਨਾ ਸੀ ਭਾਈ ਇਹਨਾਂ ਨੇ, ਟੂਰਨਾਮੈਂਟ ਖਰਾਬ ਕਰਨਾ ਵੀ ਟੂਰਨਾਮੈਂਟ ਹੋਣ ਨਹੀਂ ਦੇਣਾ ਸੀ ਇਹਨਾਂ ਦਾ।
ਹਾਂ।
ਇਹ ਚੱਕਰ ਹੋਇਆ ਭਾਈ ਵੀ ਬਾਨਾ ਟੂਰਨਾਮੈਂਟ ਕਰਾ ਕਦੋਂ ਲੱਗਾ, ਇਹ ਚੱਕਰ ਹੋਇਆ ਭਾਈ।
ਤੇ ਆਪਣੇ ਜੱਗੇ, ਆਪਣੇ ਜਿੱਦਾਂ ਹੁਣ ਤੂੰ ਜਿਹੜੀਆਂ ਗੱਲਾਂ ਬੋਲਦਾ ਪਿਆ ਵਾ, ਜੇ ਬਾਈ ਚਾਂਸ ਤੇਰੇ ਪਿੰਡ ਵਾਲੇ ਤੇਰੇ ਤੋਂ।
ਹਾਂਜੀ ਭਾਈ। ਭਾਈ ਮੈਂ ਤਾਂ ਕਹਿੰਦਾ ਮੈਨੂੰ ਫੋਨ ਸਿੱਧਾ ਕਰ ਦੇਣ ਭਾਵੇਂ, ਜਿਹੜੀ ਗੱਲ ਸਿੱਧੀ ਮੈਂ ਮੂੰਹ 'ਤੇ ਕਹੂੰਗਾ ਭਾਈ ਇਹਨਾਂ ਦੇ ਵੀ ਇਹਨਾਂ ਨੇ ਇੱਦਾਂ ਕੀਤੀ ਸਾਡੇ ਨਾਲ। ਟੂਰਨਾਮੈਂਟ ਹੋਣਾ ਸੀ ਭਾਈ, ਇਹ ਮਿੱਟੀ ਮੁੱਟੀ ਨਾ ਸਟਾਉਂਦੇ ਉਹ। ਜਦ ਬਾਈ ਨੇ ਟੂਰਨਾਮੈਂਟ ਖਰਾਬ ਕਰਾਇਆ ਇਹਨਾਂ ਨੇ। ਬਾਨੇ ਭਾਈ ਨੇ ਪੋਸਟਰ ਹੀ ਛਪਾਤਾ ਸੀ ਅਸੀਂ ਕਮਿੰਗ ਸੂਨ ਦਾ, ਪੋਸਟਰ ਹੀ ਛਪਾਤਾ ਸੀ ਭਾਈ ਅਸੀਂ।
ਅੱਛਾ।
ਬਾਨਾ ਭਾਈ ਕਹਿੰਦਾ ਹੁਣ ਹਫ਼ਤੇ ਤਾਈਂ ਆਪਾਂ ਟੂਰਨਾਮੈਂਟ ਕਰਾਉਣਾ ਵਾ। ਇਹਨਾਂ ਨੇ ਭਾਈ ਪਤਾ ਨਹੀਂ ਰਾਤੋਂ ਰਾਤ ਹੀ ਮਿੱਟੀ ਮੁੱਟੀ ਸਟਾਤੀ ਉੱਥੇ, ਗਾਰਾਂ ਸਟਾ ਤੀਆਂ ਭਾਈ, ਗੰਦ ਮੰਦ ਲੋਕਾਂ ਦਾ ਉੱਥੇ ਸਟਾਤਾ ਗਰਾਊਂਡ ਦੇ ਵਿੱਚ ਇਹਨਾਂ ਨੇ। ਫਿਰ ਰੇਤਾ ਰੂਤਾ ਪਤਾ ਨਹੀਂ ਕਿੱਥੋਂ ਕਢਾਈ। ਉਹ ਤੁਹਾਨੂੰ ਮੈਂ ਜੇ ਤੁਸੀਂ ਜਾਓਗੇ ਭਾਈ ਤੁਹਾਡਾ ਰੋਣ ਨਿਕਲਣਾ ਗਰਾਊਂਡ ਦੇਖ ਕੇ। ਇੱਧਰ ਹੀ ਗਰਾਊਂਡ ਬਣਾਈ ਆ, ਇੱਧਰ ਹੀ ਮੈਂ ਕਿਸੇ ਦੀ ਗਰਾਊਂਡ ਨਹੀਂ ਪਿੰਡ ਦੀ ਦੇਖੀ ਜਿੱਦਾਂ ਧਾਲੀਵਾਲ ਦੀ ਗਰਾਊਂਡ ਬਣਾ ਤੀ ਇਹਨਾਂ ਨੇ।
ਇਹ ਯਾਰ ਏਡਾ ਕੀ ਵੈਰ ਆ Kabaddi ਨਾਲ?
ਪਤਾ ਨਹੀਂ ਭਾਈ ਕਾਹਦਾ ਵੈਰ ਆ ਭਾਈ ਇਹਨਾਂ ਦਾ। ਹੁਣ ਕੋਈ ਫੋਨ ਵੀ ਕਰਦਾ ਕਰੇ ਬਾਹਰੋਂ, ਹੁਣ ਦਿਖਾਈਏ ਵੀਡੀਓ ਕਾਲ ਦੇ ਵਿੱਚ, ਆਹ ਦੇਖ ਲਓ ਗਰਾਊਂਡ ਦਾ ਹਾਲ ਕੀ। ਮੈਂ ਕਿਹਾ ਤੁਹਾਡਾ ਵੀ ਰੋਣ ਨਿਕਲਣਾ ਗਰਾਊਂਡ ਦੇਖ ਕੇ ਧਾਲੀਵਾਲ ਦੀ। ਜੇ ਜਿਮ ਦੇਖੋਗੇ ਤੁਸੀਂ ਫੇਰ ਕਹਿਣਾ ਵੀ ਆਹ ਕਿੰਨੇ ਸਾਂਭਿਆ ਨਹੀਂ। ਸਾਂਭਣਾ ਕਿੰਨੇ ਭਾਈ, ਕੋਈ ਜਾਂਦਾ ਨਹੀਂ, ਕੋਈ ਆਉਂਦਾ ਨਹੀਂ ਉੱਥੇ, ਪਿੰਡ ਦਾ ਬੰਦਾ ਨਹੀਂ ਕੋਈ, ਹੈ ਨਾ। ਫਿਰ ਨਿਆਣੇ ਨਿੱਕੇ ਨਿੱਕੇ ਨਿਆਣੇ, ਉਹਨਾਂ ਵਿਚਾਰਿਆਂ ਨੇ ਕੀ ਕਿਸੇ ਨੂੰ ਕਹਿਣਾ ਭਾਈ, ਹੈ ਨਾ।
ਹੂੰ
ਹੁਣ ਲੜਾਈ ਕੌਣ ਮੌਲ ਦੀ ਸਿਰ ਲਾਵੇ ਭਾਈ ਆਪਣੇ, ਹੈ ਨਾ ਭਾਈ। ਇਹ ਚੱਕਰ ਹੋ ਜਾਂਦਾ ਭਾਈ। ਜਾਂ ਚੱਕਰ ਭਾਈ ਮੈਂ ਤੇ ਗੀਤੂ ਪਿੰਡ ਰਹਿੰਦੇ ਹੁੰਦੇ ਸੀ, ਹੈ ਨਾ।
ਹੂੰ
ਅਸੀਂ ਦੋਨਾਂ ਨੇ ਮੈਚ 'ਤੇ ਜਾਣਾ, ਮੈਂ ਤੇ ਗੀਤੂ ਭਾਈ ਨੇ ਗੱਡੀ 'ਚ ਜਾਣਾ ਮੈਚ 'ਤੇ ਭਾਈ। ਅਸੀਂ ਲੋਕਾਂ ਨੇ ਦੇਖੇ ਨਾ ਸਾਡੇ ਵੱਲ ਨੂੰ, ਯਾਰ ਕਰਦੇ ਵੀ ਇਹ ਕੁਛ ਨਹੀਂ ਗੇ, ਇਹ ਘੁੰਮਦੇ ਵੀ ਗੱਡੀ 'ਚ ਰਹਿੰਦੇ ਆ, ਹੈ ਨਾ ਭਾਈ। ਦੇਖੋ ਭਾਈ, ਅਸੀਂ 10-11 ਵਜੇ ਮੈਚ 'ਤੇ ਜਾਣਾ ਪੱਟੀ ਬਾਬੇ ਸਾਹਿਬ ਦੇ ਮੱਥਾ ਟੇਕ ਕੇ, ਮੈਂ ਤੇ ਗੀਤੂ ਭਾਈ ਨੇ, ਮੈਂ ਗਿਆ 10-11 ਵਜੇ ਘਰੇ ਆਉਣਾ ਭਾਈ।
ਹੂੰ
ਅਸੀਂ ਫਿਰ ਹੱਡ ਤੜਾਉਣੇ ਬਈ ਰਾਤ ਨੂੰ ਠੰਡ ਦੇ ਵਿੱਚ ਖੇਡਣਾ, ਇਹ ਲੋਕਾਂ ਨੇ ਬਹਿ ਕੇ ਗੱਲਾਂ ਹੀ ਕਰਨੀਆਂ ਭਾਈ ਮੋੜਾਂ 'ਤੇ, ਇਹ ਇੱਦਾਂ ਦੇ ਮੁੰਡੇ, ਇੱਦਾਂ ਦੇ ਮੁੰਡੇ।
ਹੂੰ ਹੂੰ
ਆਪਾਂ ਜਿਹੜੀ ਗੱਲ ਭਾਈ ਸੱਚ ਆਪਾਂ ਮੂੰਹ 'ਤੇ ਕਰ ਦਈਦੀ ਆ, ਬੰਦੇ ਨੂੰ ਗੁੱਸਾ ਲੱਗੇ ਨਾ। ਹੁਣ ਮੈਂ ਪਿੰਡ ਇਕੱਲਾ ਹੀ ਰਹਿੰਦਾ ਵਾਂ, ਇਹੋ ਗੱਲਾਂ ਵੀ ਮੈਂ ਆਪਾਂ ਗੱਲ ਜਿਹੜੀ ਮੂੰਹ 'ਤੇ ਕਰ ਦਈਦੀ ਭਾਜੀ।
ਹੂੰ।
ਠੀਕ ਹੈ। ਹੁਣ ਆਹ ਜੋ ਵੀਡੀਓ ਬਣੀ ਆ, ਜਿਹਦੇ ਬਾਰੇ ਬੋਲਿਆ ਉਹਨਾਂ ਨੇ ਆਪਾਂ ਨੂੰ, ਜਿਵੇਂ ਕਿ ਜਿਹੜਾ ਮਰਜ਼ੀ ਆਪਾਂ ਨੂੰ ਫੋਨ ਲਾ ਦੇ, ਜਿਹੜੀ ਗੱਲ ਸੱਚ ਵਾ ਸੱਚ। ਪਹਿਲੀ ਗੱਲ ਕਰਨਾ ਨਹੀਂ ਕਿਸੇ ਨੇ, ਉਹਨੂੰ ਪਤਾ ਸੱਚ ਵਾ, ਪਰ ਕਰਨਾ ਨਹੀਂ ਪਿੰਡ ਵਾਲਿਆਂ ਨੇ ਆਪਾਂ ਨੂੰ ਵੀ ਗੱਲ।
ਹੂੰ।
ਹੁਣ ਬਾਨਾ ਭਾਈ ਵੀ ਦੇਖੂਗਾ, ਉਹਨੇ ਕਹਿਣਾ ਹਾਂ ਸੱਚ ਬੋਲਿਆ ਉਹਨੇ।
ਸੱਚ ਗੱਲ ਆ।
ਹਾਂਜੀ, ਇੱਦਾਂ ਹੋਈ ਭਾਈ। ਅਸੀਂ ਦੁਪਹਿਰਾਂ ਨੂੰ ਬੈਠੇ ਸੀ, ਬਾਨਾ ਕਹਿੰਦਾ ਟੂਰਨਾਮੈਂਟ ਕਰਾਈਏ।
ਅੱਛਾ। ਅੱਛਾ।
ਬਾਨੇ ਭਾਈ ਦੇ ਅਚਾਨਕ ਦਿਮਾਗ 'ਚ ਗੱਲ ਆ ਕਿ ਟੂਰਨਾਮੈਂਟ ਕਰਾਉਣਾ।
ਹਾਂ।
ਭਾਈ ਨੇ ਖੜ੍ਹੇ ਖੜ੍ਹੇ 10-15 ਜਣਿਆਂ ਨੂੰ ਫੋਨ ਲਾ ਤਾ ਭਾਈ ਨੇ, ਬਾਨੇ ਨੇ। ਕਹਿੰਦਾ ਸਾਡੇ ਵੱਲੋਂ ਇੰਨੇ ਪੈਸੇ, ਸਾਡੇ ਵੱਲੋਂ ਇੰਨੇ ਪੈਸੇ। ਅਤੇ ਬਾਨਾ ਕਹਿੰਦਾ ਚਲੋ ਓਏ ਡੇਟਾਂ ਰੱਖ ਦਿਓ ਕਿੰਨੇ ਰਖਾਉਣੀਆਂ ਵਾ।
ਹੂੰ।
ਅਤੇ ਉਹ ਇੱਦਾਂ ਹੋਏ ਨਾ, ਕਿਤੇ ਪਿੰਡ ਵਾਲਿਆਂ ਪਤਾ ਲੱਗ ਗਿਆ ਟੂਰਨਾਮੈਂਟ ਕਰਾਉਣ ਲੱਗੇ ਆ। ਉਹਨਾਂ ਨੇ ਪਤਾ ਨਹੀਂ ਕੀ ਜੇਸੀ ਜੂਸੀਬੀਆਂ ਲਿਆ ਕੇ ਗੰਦ ਗੁੰਦ ਮਾਰ ਸੁੱਟਤਾ ਵਿੱਚ ਉੱਥੇ ਗਰਾਊਂਡ ਦੇ। ਕਹਿੰਦੇ ਅਸੀਂ ਗਰਾਊਂਡ ਉੱਚੀ ਕਰਾ ਕੇ ਘਾਹ ਲਵਾਉਣਾ ਵਾ। ਇਹ ਗੱਲ ਹੋਈ ਭਾਈ, ਫਿਰ ਟੂਰਨਾਮੈਂਟ ਹੀ ਨਹੀਂ ਹੋਇਆ।
ਗਲਤ ਗੱਲ ਆ ਯਾਰ।
ਹਾਂਜੀ ਭਾਈ, ਇਹ ਗੱਲ ਹੋਈ ਭਾਈ।
ਇਹ ਨਹੀਂ ਦੇਖਦੇ ਵੀ ਦੇਖ ਲਾ ਵੀ ਇੱਥੋਂ ਕਿੰਨੇ Kabaddi ਪਲੇਅਰ ਉੱਠ ਕੇ ਬਾਹਰ ਗਏ ਆ, ਹਨਾ, ਮਤਲਬ ਕਿ ਸੈੱਟ ਹੋਏ ਆ, ਘਰ ਦੀ ਗਰੀਬੀ ਕੱਢੀ ਆ।
ਬਾਹਰ ਚਲੇ ਗਏ ਭਾਈ, ਹਾਂਜੀ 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 ਭਾਈ।
ਇਹ ਚੀਜ਼ ਨਹੀਂ ਦੇਖਦੇ।
ਇਹ ਚੀਜ਼ ਨਹੀਂ ਦੇਖਦੇ ਭਾਈ। ਮੈਂ ਦੱਸਿਆ ਭਾਈ, ਮੰਗਾ ਮਿੱਠਾਪੁਰੀਆ ਇੱਥੇ ਮਿਹਨਤ ਕਰਦਾ ਰਿਹਾ ਭਾਈ ਸ਼ਾਮ ਨੂੰ।
ਹਾਂ।
ਸਾਰੇ ਸਰੀਰ ਦੇ ਟੈਟੂ ਵਗੇ ਹੁੰਦੇ ਭਾਈ, ਸਾਰੇ ਨਿਆਣੇ ਦੇਖਣ ਆਉਂਦੇ ਹੁੰਦੇ ਮੰਗੇ ਮਿੱਠੇਪੁਰੀਏ ਨੂੰ ਵੀ ਇੱਥੇ ਮਿਹਨਤ ਕਰਨ ਆਉਂਦਾ ਵਾ।
ਹੂੰ। ਸਹੀ ਗੱਲ।
ਤਾਂ ਉਹੀ ਮੁੰਡੇ ਅੱਜ ਕਮੈਂਟਰ ਬੋਲਦੇ ਹੁੰਦੇ ਵੀ ਧਾਲੀਵਾਲ ਜਿਹੜੀ ਗਰਾਊਂਡ ਵਾ ਪਵਿੱਤਰ ਵਾ, ਵੀ ਪਿੰਡ ਦਾ ਬੰਦਾ ਉੱਠੇ ਨਾ ਉੱਠੇ, ਬਾਹਰਲਾ ਬੰਦਾ ਬਹੁਤ ਛੇਤੀ ਇੱਥੋਂ ਉੱਠਦਾ ਭਾਈ।
ਪਵਿੱਤਰ ਆ।
ਹੁਣ ਗੁਰਿੰਦਰ ਨੂਰਪੁਰ ਜੱਟਾਂ ਦਾ ਹੈਗਾ ਭਾਈ, ਉਹ ਧਾਲੀਵਾਲ ਮਿਹਨਤ ਕਰਦਾ ਸੀ, ਉਹਦਾ ਕਿੰਨੀ ਛੇਤੀ ਉੱਠਿਆ ਭਾਈ ਰੇਡਰ।
ਹਾਂ ਹਾਂ।
ਇਹ ਬਖਸ਼ੀ ਹੈ ਭਾਈ, ਬਹੁਤ ਛੇਤੀ ਰੇਡਰ ਉੱਠਦਾ, ਬਾਹਰਲਾ ਬੰਦਾ ਬਹੁਤ ਛੇਤੀ ਇੱਥੋਂ ਉੱਠਦਾ ਭਾਈ।
ਸਹੀ ਗੱਲ ਆ।
ਹੁਣ ਬਾਨਾ ਭਾਈ ਆ, ਉਹਨੇ ਭਾਈ ਇੱਥੋਂ ਉੱਠਿਆ ਭਾਈ, ਉਹ ਭਾਈ ਉਹਨੂੰ ਸਵੇਰੇ ਸ਼ਾਮ ਵਿੱਚ ਏ ਕਲਾਸ ਲਾਈਫ ਵੀ ਭਾਈ।
ਏ ਕਲਾਸ ਰੇਡਰ ਸੀ, ਏ ਕਲਾਸ।
ਜਦੋਂ 2016 'ਚ ਕੈਨੇਡਾ ਗਿਆ ਭਾਈ, ਦੇਖੋ Pala jalalpuria ਦੇ ਕਿੱਦਾਂ ਹੱਥਾਂ 'ਤੇ ਲੈ ਕੇ ਆਉਂਦਾ ਰਿਹਾ ਭਾਈ ਉਹਨੂੰ।
ਹੂੰ। ਹਾਂ।
ਇਹ ਮੱਖਣ ਭਾਈ ਨਾ ਤੈਨੂੰ ਤੋਹਫਾ ਹੀ ਭੇਜਿਆ ਐਤਕੀ।
ਸਹੀ ਗੱਲ ਆ।
ਦੇਖ ਲਓ ਭਾਈ, ਤੋਹਫਾ ਹੀ ਭਾਈ ਉਹ। ਬੱਬਾ ਦਾ ਬਹੁਤ ਸ਼ੋਰ ਇਹ ਤਾਜਾ ਭਾਈ।
ਯਾਰ ਇੰਨੀ ਪਵਿੱਤਰ ਗਰਾਊਂਡ ਦੇ ਵਿੱਚ ਵੀ ਜਦੋਂ ਇੱਦਾਂ ਦਾ ਕੰਮ ਕਰਨਾ ਤੇ ਔਖਾ ਯਾਰ, ਗਲਤ ਗੱਲ ਆ।
ਹਾਂਜੀ ਭਾਈ, ਹਾਂਜੀ ਭਾਈ। ਤੂੰ ਭਾਈ ਤੂੰ ਸਾਡੀ ਗਰਾਊਂਡ ਲੰਘ ਕੇ ਆਇਆ ਵਾ, ਦੇਖੀ ਭਾਈ?
ਲੰਘ ਕੇ ਮੈਂ ਦੇਖੀ ਆ।
ਦੇਖਿਆ ਭਾਈ ਕੀ ਹਾਲ ਗਰਾਊਂਡ ਦਾ?
ਹੂੰ।
ਉਹ ਵੱਟਾਂ ਮੈਂ ਪਾਈਆਂ ਹੋਈਆਂ ਭਾਈ ਉੱਥੇ, ਵਿੱਚ ਤੇ ਕੋਈ ਮੋਟਰਸਾਈਕਲ ਗੱਡੀਆਂ ਲੰਘੇ ਨਹੀਂ ਤੇ ਭਾਈ ਇੱਥੋਂ ਗਰਾਊਂਡ ਵਾਹੀ ਦੀ ਬਾਅਦ ਵਾ, ਪਹਿਲੇ ਗੱਡੀਆਂ ਮੋਟਰਸਾਈਕਲ ਲੰਘਣ ਲੱਗ ਪੈਂਦੇ ਵਿੱਚੋਂ।
ਦੇਖ ਕੇ ਆਈਏ ਮਾੜਾ ਜਿਹਾ ਦੁਬਾਰਾ।
ਚਲੋ ਆਇਓ ਭਾਈ।
ਚੱਲ ਚੱਲਦੇ, ਨਾਲੇ ਉੱਥੇ ਗੱਲਬਾਤ ਕਰਦੇ ਆ।
ਠੀਕ ਆ ਭਾਈ, ਆਇਓ।
ਬੱਲੀ ਭਾਈ 10 ਰੁਪਏ ਹੈਗੇ।
ਆਹ ਦੇਖ ਲਾ ਭਾਈ, ਏਦਾਂ ਹੀ ਆ ਭਾਈ, 10-10 ਰੁਪਏ ਮੰਗਦੇ ਰਹਿੰਦੇ ਆ।
ਦੇ ਦੇ।
ਹੈਂ, Kabaddi ਖੇਡੋਗੇ?
ਹਾਂ, ਖੇਡ ਲਾਂਗੇ।
ਹਾਂ, ਖੇਡਣੀ Kabaddi?
ਹੋਏ ਹੋਏ,
ਚੱਲ ਆ ਪੈਸੇ ਦਿੰਦਾ ਨਾ ਤੈਨੂੰ, ਦੇ ਲਾ।
ਨਹੀਂ ਹਾਂ ਦਿਨਾ।
ਉਹ ਤਾਂ ਹੁਣੇ ਮੰਗਣ ਲੱਗ ਪਏ।
ਹੁਣ ਵੀ ਤਾਂ ਹੋਣੇ ਨੀ ਗੇ, ਇਹਦੇ ਮੈਂ ਦੇ ਦੇਣੇ ਹੈਗੇ।
ਜਾ ਘਰੋਂ ਲਿਆ ਦੇ, ਘਰੋਂ ਲਿਆ ਦੇ।
ਆ ਲੈ।
ਭਾਈ ਮੈਨੂੰ ਵੀ ਦੇ।
ਠੀਕ ਆ, ਸਾਰੇ ਜਣੇ ਚੀਜ਼ੀ ਲੈ ਲਓ ਹੁਣ ਇਹਦੀ।
ਸਾਡੀ
ਉਹ ਪੰਜ ਪੰਜ ਮਿਲੇ ਸਾਰਿਆਂ ਨੂੰ।
ਆ ਫਿਰ ਬਾਕੀ ਬਾਅਦ ਦੂੰਗਾ ਤੁਹਾਨੂੰ ਮੈਂ। ਹਾਂ, ਤਾਂ ਸਾਰਿਆਂ ਨੂੰ ਮਿਲੂਗੀ, ਤਾਂ ਸਾਰਿਆਂ ਨੂੰ ਮਿਲੂਗੀ।
ਬਾਹਲਾ ਹੀ ਚੁਸਤ ਆ ਯਾਰ।
ਭਾਈ ਉਹਨੂੰ ਨਾ ਦੇਈ,
ਹੈ ਕਿੱਦਾਂ?
ਯਾਰ
ਉਹਨੂੰ ਨਾ ਦੇਈ ਸਾਡਾ ਦੋਸਤ।
ਸਾਰਿਆਂ ਨੂੰ ਮਿਲੂਗੀ, ਸਾਰਿਆਂ ਨੂੰ। ਦੇਖ ਲੈ ਭਾਈ, ਸਾਰੇ ਜਣੇ।
ਉਹਨੂੰ ਨਾ ਦੇਈ, ਠੀਕ ਆ?
ਹਾਂ ਹਾਂ,
ਨਹੀਂ, ਆਪ ਲੈ ਗਿਆ, ਉਹਨੂੰ ਕਹਿੰਦਾ ਨਾ ਦੇਈ।
ਉਹਨੂੰ ਨਹੀਂ ਦੇਣੇ, ਉਹਨੂੰ ਨਹੀਂ ਦੇਣੇ। ਉਹ ਲੜਾਈ ਕਰਦਾ, ਉਹਨੇ ਸਾਈਕਲ ਵੀ ਤੋੜਿਆ ਇੱਕ ਮੁੰਡੇ ਦਾ।
ਨਹੀਂ, ਆਪ ਕਿਹੜੇ ਮੁੰਡੇ ਦਾ ਤੋੜਿਆ?
ਉਹ ਜਿਹੜਾ ਗੈਵੀਰ ਆ।
ਅੱਛਾ।
ਹਾਂ, ਹੁਣ ਕੱਲੇ ਕੱਲੇ ਨੇ ਸੈੱਲ ਲਾਉਣੀ ਉਹਦੀ।
Yes.
ਯਾਰ ਬਾਹਲਾ ਹੀ ਤੇਜ਼ ਆ ਭਾਜੀ।
ਏਦਾਂ ਹੀ ਆ।
ਤੇਰਾ ਫਾੜ
ਹੈ ਕੀ?
ਸਿਸਟਮ ਫੜ ਫੜ।
ਆ ਦੇਖ ਲਓ ਧਾਲੀਵਾਲ ਦੇ ਨਿਆਣੇ। ਇਹ ਕਿਤੇ ਜੱਗੇ ਮੈਂ ਹੀ ਕਿੰਨਾ ਮੈਂ ਕਿਹਾ ਜੇ ਇਹਨਾਂ ਦੀ ਕਿਤੇ ਟੀਮ ਬਣ ਜੇ।
ਇਹ ਆ ਭਾਈ ਇਦਾਂ ਹੀ। ਹਾਂਜੀ ਭਾਈ। ਟੀਮ ਬਣ ਜੇ, ਮੈਂ ਇਹ ਹੋਣੇ ਨਿਆਣੇ ਨਿੱਕੇ ਨਿੱਕੇ ਭਾਈ।
ਅੱਛਾ।
ਹਾਂਜੀ, ਇਹਦੇ ਮੁੰਡੇ ਹੋਰ ਵਾ ਇਦਾਂ, ਮੈਂ ਪੈਸੇ ਦੇ ਲਾਏ ਹੋਏ ਆ, 100 ਰੁਪਏ ਦੇ ਦਈਦਾ ਇਹਨਾਂ ਨੂੰ, ਗਰਾਊਂਡੇ ਆਇਆ ਕਰੋ ਸਾਰੇ ਜਣੇ।
ਹਾਂ ਹਾਂ।
ਇਦਾਂ ਆਏ ਤੇ ਤਾਂ ਹੀ ਪੈਸੇ ਮੰਗਦੇ ਆ ਨਾ, ਆਜੋ।
ਆਹ ਗਰਾਊਂਡ ਉਹ ਜਿਹ ਚ ਕਮੈਂਟਰੀ ਵਾਲੇ ਕਹਿੰਦੇ ਹੁੰਦੇ ਧਾਲੀਵਾਲ ਦੀ ਬੜੀ ਪਵਿੱਤਰ ਗਰਾਊਂਡ ਆ, ਹੈਂ।
ਇਹ ਆ ਪਵਿੱਤਰ ਗਰਾਊਂਡ ਆ ਭਾਈ, ਦੇਖ ਲਓ ਆਈ ਹੋ ਭਾਈ। ਆਹੀ ਇੱਕ ਸਮਾਂ ਭਾਈ ਇੱਦਾਂ ਦਾ ਸੀ ਵੀ ਹੁਣ ਵੇਲਾ ਘੇਰੀ ਘੇਰੀ ਬਣਾਉਣ ਨੂੰ ਨਹੀਂ ਕੋਈ ਬੰਦਾ ਲੱਭਣ ਦਿਆ ਬਈ ਇੱਥੇ। ਇੱਕ ਨਾ ਵੀ ਇੱਥੇ ਤਿੰਨ ਤਿੰਨ ਘੇਰੀਆਂ ਲੱਗਦੀਆਂ ਹੁੰਦੀਆਂ ਸੀ, ਇੱਕ ਮਿੰਟ ਤਿੰਨ ਘੇਰੀਆਂ ਵੀ ਨੈਸ਼ਨਲ ਸਾਰੇ ਬੰਦੇ ਆਉਂਦੇ ਹੁੰਦੇ ਸੀ ਭਾਈ ਇੱਥੇ। ਅੱਜ ਵੇਲਾ ਕੋਈ ਹੈ ਬੰਦਾ ਨਵਾਂ ਹਰ ਵਾਲੀ ਦੇ ਹੈ ਹੀ ਕੋਈ ਨਹੀਂ ਹੈ ਭਾਈ।
ਸਹੀ ਗੱਲ ਆ ਯਾਰ।
ਦੇਖ ਲਾ ਆ ਮੈਂ ਹੋ ਕੇ ਵੱਟਾਂ ਵੁੱਟਾਂ ਪਾਈਆਂ ਵਿੱਚ ਤੇ ਕੋਈ ਨੰਗੇ ਨੁੰਗੇ ਨਾ ਭਾਈ।
ਅੱਛਾ।
ਹਾਂਜੀ ਭਾਈ, ਨਹੀਂ ਤੇ ਭਾਈ ਇੱਥੇ ਲਾਗੇ ਲੋਗੇ ਵਾਲੇ ਇੱਦਾਂ ਲੱਗਦੇ ਹੁੰਦੇ ਸੀ ਵੀ ਮੁੰਡੇ ਖੇਡਣ ਨਾ Kabaddi ਇੱਦਾਂ। ਆਹ ਦੇਖ ਲਓ ਭਾਈ, ਆਹ ਗੱਲ ਕਹਿੰਦਾ ਸੀ ਤੁਹਾਨੂੰ ਮੈਂ, ਪਿੰਡ ਵਾਲਿਆਂ ਨੂੰ ਕਿਹਾ ਵੀ ਆਹ ਉੱਚਾ ਉੱਚਾ ਕਰਾ ਦਿਓ, ਵੀ ਜਦੋਂ ਮਿਹਨਤ ਕਰੀਦੀ ਆ ਵੀ ਲੋਕੀ ਸਾਰੇ ਦੇਖਦੇ ਆ ਬਾਈ।
ਹੂੰ। ਹਾਂ ਹਾਂ।
ਹਨਾ ਭਾਈ, ਵੀ ਜੈਮ ਸਾਹਮਣੇ ਭਾਈ, ਜੈਮ ਦੇ ਅੰਦਰ ਜਾਣ ਨੂੰ ਦਿਲ ਨਹੀਂ ਕਰਨਾ ਤੁਹਾਡਾ।
ਅੱਛਾ, ਉਹ ਅਜੇ ਸਾਹਮਣੇ।
ਆਹੋ ਜੈਮ ਅੰਦਰ ਭਾਈ, ਬਾਹਰ ਕੱਲਾ ਲੋਹਾ ਹੀ ਰਹਿ ਗਿਆ, ਕੋਈ ਤਾਰ ਨਹੀਂ, ਕੋਈ ਕੁਛ ਨਹੀਂ ਭਾਈ, ਮਿੱਟੀ ਘੱਟਾ ਹੀ ਰਹਿ ਗਿਆ ਅੰਦਰ। ਆਹ ਇੱਥੇ ਬਣਾ ਤਾ ਇਹਨਾਂ ਨੂੰ, ਅਸੀਂ ਕਿਹਾ ਇੱਧਰ ਜਿਹੜੇ ਬਣਾਉਣੇ ਇੱਧਰ ਬਣਾਉਣੇ, ਨਾਲੇ ਲੋਕਾਂ ਦੇ ਘਰ ਘੂਰ ਢਕੇ ਜਾਂਦੇ ਇਹਨਾਂ, ਨਾਲੇ ਮਿਹਨਤ ਲੱਗੀ ਜਾਂਦੀ ਬੰਦੇ ਦੀ।
ਹਾਂ।
ਆ ਹੁਣ ਫੇਰ ਗਰਾਊਂਡ ਛੋਟੀ ਆ, ਨਹੀਂ ਤੇ ਭਾਈ ਉਹ ਨੈੱਟ ਤਾਂ ਹੀ ਹੁੰਦੀ ਸੀ ਭਾਈ ਗਰਾਊਂਡ, ਉਹ ਨੈੱਟ ਤਾਂ ਹੀ ਹੁੰਦੀ ਸੀਗੀ ਭਾਈ। ਹੁਣ ਤੇ ਫੇਰ ਥੋੜ੍ਹੀ ਛੋਟੀ ਕਰ ਦਿੱਤੀ ਆ, ਨਹੀਂ ਤੇ ਭਾਈ ਸਾਨੂੰ ਉਹ ਤਾਂ ਭਜਾਉਂਦਾ ਹੁੰਦਾ ਸੀ ਧਰਮਾ ਭਾਈ, ਬੜੀ ਮਿਹਨਤ ਕਰਾਈ ਧਰਮੇ ਭਾਈ ਨੇ ਭਾਈ ਸਾਡੀ।
ਅੱਛਾ। ਨਹੀਂ, ਹੁਣ ਆਪਣੇ ਜੱਗੇ ਤੂੰ ਇਸ ਟਾਈਮ ਗਰਾਊਂਡ 'ਚ ਖੜਾ ਵਾ, ਅਪੀਲ ਕੀ ਕਰਨਾ ਚਾਹੁੰਦਾ ਪਿੰਡ ਵਾਲਿਆਂ ਨੂੰ?
ਹਾਂਜੀ ਹਾਂਜੀ ਭਾਈ। ਅਪੀਲ ਭਾਈ ਮੈਂ ਪਿੰਡ ਵਾਲਿਆਂ ਨੂੰ ਇਹੋ ਕਰਾਉਣਾ ਵਾ ਵੀ ਭਾਈ ਜਿੱਦਾਂ ਨਿਆਣੇ ਕਹਿੰਦੇ ਆ ਮੈਨੂੰ ਵੀ ਆਪਣੇ ਪਿੰਡ ਜੱਗੇ ਭਾਈ ਟੂਰਨਾਮੈਂਟ ਹੋਊਗਾ, ਮੈਂ ਕਿਹਾ ਹੋਊਗਾ ਟੂਰਨਾਮੈਂਟ। ਪਿੰਡ ਵਾਲਿਆਂ ਨੂੰ ਇਹੋ ਕਹਿੰਦਾ ਤਾਂ ਹੱਥ ਜੋੜ ਕੇ ਕਹਿੰਦਾ ਵਾ ਵੀ ਪਿੰਡ ਟੂਰਨਾਮੈਂਟ ਕਰਾਓ, ਵੀ ਜਿਹੜੀ ਅਗਲੀ ਨੌਜਵਾਨੀ ਪੀੜ੍ਹੀ ਆ ਵੀ ਉਹ Kabaddi ਵੱਲ ਹੋਵੇ, ਨਸ਼ੇ ਛੱਡ ਕੇ ਭਾਈ, ਹੈ ਨਾ ਭਾਈ।
ਹੂੰ ਹੂੰ
ਹੁਣ ਜਿੱਦਾਂ ਮੁੰਡੇ ਸਾਡੇ ਨਸ਼ੇ ਨੁਸ਼ੇ ਲੱਗਣ ਦੇ ਆ, ਆਪਣੇ ਪੰਜਾਬ ਕਿੱਦਾਂ ਨਸ਼ਿਆਂ ਦੇ ਵੱਲ ਹੋਇਆ ਵਾ, ਵੀ ਜਿੱਦਾਂ ਹੁਣ ਆਪਣੇ ਪਿੰਡ ਟੂਰਨਾਮੈਂਟ ਹੋਊਗਾ, ਵੀ ਅੱਜ ਹੋਊਗਾ, ਮੁੰਡੇ ਨਵੇਂ ਆਉਣਗੇ।
ਹੂੰ
ਹਾਂਜੀ, ਮੈਂ ਤਾਂ ਇਹੋ ਚਾਹੁੰਦਾ ਪਿੰਡ ਵਾਲਿਆਂ ਨੂੰ ਵੀ ਟੂਰਨਾਮੈਂਟ ਹੋਣਾ ਚਾਹੀਦਾ ਪਿੰਡ, ਵੱਧ ਤੋਂ ਵੱਧ ਸਹਿਯੋਗ ਪਾਇਓ ਟੂਰਨਾਮੈਂਟ ਦੇ ਵਿੱਚ।
ਹੂੰ
ਜਿੱਦਾਂ ਪਹਿਲੇ ਟੂਰਨਾਮੈਂਟ ਹੁੰਦਾ ਸੀ ਉੱਦਾਂ ਟੂਰਨਾਮੈਂਟ ਹੋਵੇ ਧਾਲੀਵਾਲ ਦੇ ਵਿੱਚ।
ਹੂੰ।
ਹਾਂਜੀ ਭਾਈ।